ਕਿਸਾਨ ਦੋਸਤੋ, ਸਤਿ ਸ੍ਰੀ ਅਕਾਲ। ਸਵਾਗਤ ਹੈ ਜੀ ਤੁਹਾਡਾ ਚੈਨਲ ਜੰਕਸ਼ਨ ਖੇਤੀਬਾੜੀ 'ਤੇ। ਬਹੁਤ ਸਾਰੇ ਕਿਸਾਨਾਂ ਨੇ ਪੰਜਾਬ ਦੇ ਵਿੱਚ ਇਸ ਵਾਰ supreme 110 ਝੋਨਾ ਜਿਹੜਾ ਲਗਾਇਆ, ਉਹਨਾਂ 'ਚੋਂ ਜ਼ਿਆਦਾ ਕਿਸਾਨਾਂ ਦੇ ਵੱਲੋਂ ਪਹਿਲੀ ਵਾਰੀ ਇਹ ਝੋਨਾ ਲਗਾਇਆ ਗਿਆ। ਇਸ ਵੇਲੇ ਕਿਸਾਨਾਂ ਦੇ ਵਿੱਚ ਇੱਕ ਚਿੰਤਾ ਦਿਖਾਈ ਦੇ ਰਹੀ ਹੈ ਵੀ ਇਹ ਝੋਨਾ ਜਿਹੜਾ ਨਿਸਰ ਨਹੀਂ ਰਿਹਾ ਅਤੇ ਗੋਭਾਂ ਦੇ ਵਿੱਚ ਖੜ੍ਹਾ, ਜਦ ਕਿ ਇਹਦੇ ਨਾਲ ਦੀਆਂ ਵਰਾਇਟੀਆਂ ਨੇ ਜਿਹੜੀਆਂ, ਜਿਨ੍ਹਾਂ ਦੇ ਵਿੱਚ PR 131 ਆ ਜਾਂ ਜੋ ਵੀ ਵਰਾਇਟੀਆਂ 135 ਤੋਂ 40 ਦਿਨ ਪੱਕਣ ਦੇ ਲਈ ਲੈਂਦੀਆਂ ਨੇ, ਉਹਨਾਂ ਨੇ ਸਿੱਟਾ ਜਿਹੜਾ ਕੱਢ ਲਿਆ, ਨਿਸਾਰਾ ਉਹਦਾ ਹੋ ਚੁੱਕਾ, ਪਰ ਇਹਦਾ ਜਿਹੜਾ ਨਿਸਾਰਾ ਨਹੀਂ ਹੋ ਰਿਹਾ, ਉਹ ਝੋਨਾ ਗੋਭਾਂ ਦੇ ਵਿੱਚ ਹੀ ਖੜ੍ਹਾ। ਇਹਦਾ ਕੀ ਕਾਰਨ ਹੈ? ਕਿਸਾਨਾਂ ਦੇ ਵਿੱਚ ਇਹ ਚਿੰਤਾ ਵੀ ਕਿਤੇ ਲੰਮੇ ਸਮੇਂ ਵਾਲੀ ਵਰਾਇਟੀ ਤਾਂ ਨਹੀਂ ਹੈਗੀ ਅਤੇ ਸਾਡੀ ਜਿਹੜੀ ਕਣਕ ਦੀ ਬਿਜਾਈ ਲੇਟ ਹੋ ਜਾਵੇ। ਅਸਲ ਸੱਚਾਈ ਕੀ ਹੈ, ਕਿੰਨੇ ਸਮੇਂ 'ਚ ਇਹ ਨਿਸਰ ਜੂਗਾ, ਇਹਦੇ ਬਾਰੇ ਇਸ ਵੀਡੀਓ ਦੇ ਵਿੱਚ ਆਪਾਂ ਤੁਹਾਡੇ ਨਾਲ ਡਿਸਕਸ ਕਰਾਂਗੇ। ਜਿੰਨੇ ਵੀ ਕਿਸਾਨ ਵੀਰ ਪਹਿਲੀ ਵਾਰੀ ਚੈਨਲ 'ਤੇ ਆਏ ਨੇ, ਉਹ ਕਿਰਪਾ ਕਰਕੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਬੈਲ ਵਾਲਾ ਬਟਨ ਪ੍ਰੈਸ ਕਰਕੇ ਨੋਟੀਫਿਕੇਸ਼ਨ ਔਨ ਕਰ ਲਓ, ਤਾਂ ਕਿ ਖੇਤੀ ਦੇ ਨਾਲ ਸੰਬੰਧਿਤ ਜੋ ਵੀ ਆਪਾਂ ਵੀਡੀਓ ਅਪਲੋਡ ਕਰੀਏ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਮਿਲ ਸਕੇ, ਸਮੇਂ ਸਿਰ ਤੁਹਾਨੂੰ ਵੀਡੀਓ ਮਿਲ ਸਕੇ। ਦੋਸਤੋ, ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਆ ਕਰੋ, ਹੋਰ ਯਾਰ ਦੋਸਤਾਂ ਦੇ ਨਾਲ ਵੀਡੀਓ ਸ਼ੇਅਰ ਜ਼ਰੂਰ ਕਰ ਦਿਆ ਕਰੋ, ਤਾਂ ਕਿ ਜਿਹੜੀ ਜਾਣਕਾਰੀ ਜ਼ਿਆਦਾ ਤੋਂ ਜ਼ਿਆਦਾ ਦੋਸਤਾਂ ਦੇ ਨਾਲ ਸ਼ੇਅਰ ਹੋ ਸਕੇ। ਹੁਣ ਗੱਲ ਕਰਦੇ ਹਾਂ ਵੀ ਇਹਦੀ ਪ੍ਰੋਬਲਮ ਕੀ ਆ, ਪੱਕਣ ਦੇ ਵਿੱਚ ਕਿਉਂ ਇਹ ਸਮਾਂ ਵੱਧ ਲਊਗੀ। ਅਸਲ ਵਿੱਚ ਇਹ ਵਰਾਇਟੀ 135 ਤੋਂ 40 ਦਿਨ ਸਮੇਤ ਪਨੀਰੀ ਪੱਕਣ ਦੇ ਲਈ ਲੈਂਦੀ ਆ। ਦੂਸਰੀਆਂ ਜਿਹੜੀਆਂ PR 131 ਆ, ਉਹ ਵੀ ਪੱਕਣ ਦੇ ਲਈ 135 ਤੋਂ 40 ਦਿਨ ਹੀ ਲੈਂਦੀ ਆ। ਹੁਣ ਇਹਦੇ ਵਿੱਚ ਇਹਦਾ ਕਰੈਕਟਰ ਆ ਵੀ ਇਹ ਗੋਭਾਂ ਦੇ ਵਿੱਚ ਦੂਸਰੀਆਂ ਕਿਸਮਾਂ ਦੇ ਨਾਲੋਂ ਜ਼ਿਆਦਾ ਸਮਾਂ ਗੋਭ 'ਚ ਰਹਿੰਦੀ ਹੈ। ਇਹਦੇ 5-7 ਦਿਨ ਜਿਹੜੇ ਗੋਭਾਂ ਦੇ ਵਿੱਚ ਵੱਧ ਇਹਦਾ ਸਿੱਟਾ ਰਹਿੰਦਾ, ਪਰ ਜਦੋਂ ਸਿੱਟਾ ਬਾਹਰ ਆ ਗਿਆ, ਝੋਨਾ ਨਿਸਰ ਗਿਆ, ਫਿਰ ਇਹ ਪੱਕਣ ਦੇ ਦਿਨ ਜਿਹੜੇ ਇਹਦੇ ਘੱਟ ਹੁੰਦੇ ਨੇ, ਉਹ ਘੱਟ ਦਿਨਾਂ 'ਚ ਇਹ ਪੱਕ ਜਾਂਦਾ, ਜਦ ਕਿ ਦੂਸਰੀਆਂ ਜਿਹੜੀਆਂ ਕਿਸਮਾਂ ਨੇ ਉਹਨਾਂ ਦਾ ਸਿੱਟਾ ਜਲਦੀ ਬਾਹਰ ਆ ਜਾਂਦਾ, ਫਿਰ ਉਹ ਪੱਕਣ 'ਚ ਕੁਛ ਦਿਨ ਵੱਧ ਲੈ ਜਾਂਦੀਆਂ ਨੇ। ਅਤੇ ਇਹੀ ਇਹਦਾ ਜਿਹੜਾ ਸੁਭਾਅ ਦਾ ਫਰਕ ਆ ਦੂਸਰੀਆਂ ਵਰਾਇਟੀਆਂ ਦੇ ਨਾਲੋਂ। ਡਰਨ ਵਾਲੀ ਕੋਈ ਵੀ ਗੱਲ ਨਹੀਂ, ਇਸ ਤਰ੍ਹਾਂ ਨਹੀਂ ਹੈਗਾ ਵੀ ਇਹ ਪੱਕਣ ਦੇ ਲਈ ਦੂਸਰੀਆਂ ਕਿਸਮਾਂ ਦੇ ਨਾਲੋਂ ਸਮਾਂ ਜ਼ਿਆਦਾ ਲਊ, ਇਸ ਤਰ੍ਹਾਂ ਨਹੀਂ ਹੈਗਾ। 135 ਤੋਂ 40 ਦਿਨ ਇਹਨੇ ਪੱਕਣ ਦੇ ਲਈ ਸਮੇਤ ਪਨੀਰੀ ਲੈਣਾ। 30 ਦਿਨ ਦੀ ਆਪਾਂ ਪਨੀਰੀ ਲਾ ਲੈਂਦੇ ਹਾਂ, ਉਸ ਤੋਂ ਅੱਗੇ 105 ਤੋਂ 10 ਦਿਨ ਪੱਕਣ ਦੇ ਵਾਸਤੇ ਲੈਂਦਾ। ਅਤੇ ਇਹਦਾ ਬਸ ਫਰਕ ਸਿਰਫ ਇੰਨਾ, ਇਹਦਾ ਕਰੈਕਟਰ ਆ ਵੀ ਇਹਦੀਆਂ ਜਿਹੜਾ ਇਹਦਾ ਸਿੱਟਾ ਗੋਭ ਦੇ ਵਿੱਚ ਕੁਝ ਦਿਨ ਵੱਧ ਰਹਿੰਦਾ ਦੂਸਰੀਆਂ ਕਿਸਮਾਂ ਦੇ ਨਾਲੋਂ, ਅਤੇ ਇਹੋ ਜਿਹੀ ਕੋਈ ਪ੍ਰੋਬਲਮ ਵਾਲੀ ਗੱਲ ਨਹੀਂ ਹੈਗੀ। ਸਿੱਟਾ ਜਦੋਂ ਨਿਸਰ ਗਿਆ, ਉਸ ਤੋਂ ਬਾਅਦ ਫਿਰ ਇਹ ਜਲਦੀ ਦੇ ਨਾਲ ਪੱਕ ਜਾਂਦੀ ਆ ਅਤੇ ਨਾ ਹੀ ਇਹਦਾ ਝਾੜ 'ਤੇ ਕੋਈ ਅਸਰ ਪੈਂਦਾ। ਝਾੜ ਇਹਦਾ ਬਹੁਤ ਵਧੀਆ, ਕੋਈ ਦਿੱਕਤ ਵਾਲੀ ਗੱਲ ਨਹੀਂ ਹੈਗੀ, ਬਹੁਤ ਵਧੀਆ ਵਰਾਇਟੀ ਹੈ, ਕੋਈ ਘਬਰਾਹਟ ਵਾਲੀ ਗੱਲ ਨਹੀਂ। ਜਿਹੜਾ ਝੋਨਾ ਸਹੀ ਸਮੇਂ 'ਤੇ ਲੱਗਿਆ, 20-25 ਜੂਨ ਤੱਕ ਲੱਗਿਆ, ਉਹ ਤਾਂ ਪੂਰੇ ਸਹੀ ਸਮੇਂ 'ਤੇ ਨਿਸਰ ਹੀ ਜਾਂਦਾ, ਅਤੇ 1 ਜੁਲਾਈ ਤੱਕ ਲੱਗਿਆ ਹੋਇਆ ਝੋਨਾ ਵੀ ਆ ਜਿਹੜਾ, ਉਹਨੂੰ ਵੀ ਕੋਈ ਇਸ ਤਰ੍ਹਾਂ ਦੀ ਦਿੱਕਤ ਆਉਣ ਦੀ ਕੋਈ ਗੱਲ ਨਹੀਂ ਹੈਗੀ। ਝੋਨਾ ਸਹੀ ਸਮੇਂ 'ਤੇ ਨਿਸਰ ਜੂਗਾ, ਕਣਕ ਲੇਟ ਹੋਣ ਵਾਲੀ ਤਾਂ ਕੋਈ ਪ੍ਰੋਬਲਮ ਆਉਂਦੀ ਹੋਈ ਨਹੀਂ। ਅਤੇ ਇੰਨਾ ਕੁ ਜ਼ਰੂਰ ਆ ਵੀ ਜਿਹੜੇ ਝੋਨੇ ਦੇ ਵਿੱਚ ਆਪਾਂ ਥੋੜ੍ਹਾ ਯੂਰੀਆ ਵਗੈਰਾ ਵੱਧ ਪਾ ਦਿੰਦੇ ਹਾਂ ਜਾਂ ਖੇਤ ਤਕੜੇ ਨੇ, ਉੱਥੇ 5-4 ਦਿਨ ਵੱਧ ਲੈ ਸਕਦੀ ਹੈ, ਹੋਰ ਉਸ ਤੋਂ ਜ਼ਿਆਦਾ ਨਹੀਂ ਹੈਗਾ। 35 ਤੋਂ 40 ਦਿਨ ਪੱਕਣ ਦੇ ਇਹਦੇ ਹੈਗੇ ਨੇ, ਹੱਦ 145 ਕਰ ਦੂਗੀ, ਇਸ ਤੋਂ ਵੱਧ ਦਿਨ ਨਹੀਂ ਇਹ ਕਰਦੀ। ਅਤੇ ਡਰ ਵਾਲੀ, ਘਬਰਾਹਟ ਵਾਲੀ ਕੋਈ ਗੱਲ ਨਹੀਂ ਹੈਗੀ ਅਤੇ ਸਹੀ ਸਮੇਂ 'ਤੇ ਜਿਹੜੀ ਫਸਲ ਲੱਗੀ ਹੋਈ ਹੈ, ਉਹਨੇ ਸਹੀ ਸਮੇਂ 'ਤੇ ਨਿਸਰ ਕੇ ਪੱਕ ਜਾਣਾ। ਕੋਈ ਘਬਰਾਹਟ ਵਾਲੀ ਗੱਲ ਨਹੀਂ, ਸਹੀ ਸਮੇਂ 'ਤੇ ਬਿਜਾਈ ਹੈ ਜਿਹੜੀ ਆਪਣੀ ਹੋ ਜਾਣੀ ਹੈ ਕਣਕ ਦੀ। ਸੋ ਕਿਸਾਨਾਂ ਨੂੰ ਘਬਰਾਉਣ ਦੀ ਕੋਈ ਜ਼ਰੂਰਤ ਨਹੀਂ ਹੈ। ਦੋਸਤੋ, ਅੱਜ ਦੀ ਵੀਡੀਓ ਦੇ ਵਿੱਚ ਇੰਨਾ ਹੀ। ਅੰਤ ਵਿੱਚ ਸਾਰੇ ਕਿਸਾਨ ਦੋਸਤਾਂ ਨੂੰ ਸਤਿ ਸ੍ਰੀ ਅਕਾਲ, ਧੰਨਵਾਦ।